Dainik Savera TV ਤੇ ਤੁਹਾਡਾ ਸਵਾਗਤ ਹੈ। ਹਰਿਆਣਾ ਦੇ ਵਿੱਚ ਕੁਰੂਕਸ਼ੇਤਰ 'ਚ ਬ੍ਰਹਮ ਸਰੋਵਰ ਦੇ ਕੋਲ ਅੱਜ ਪੰਚਾਇਤ ਕੀਤੀ ਜਾ ਰਹੀ ਹੈ, ਮਹਾਪੰਚਾਇਤ Kisan Andolan ਨੂੰ ਲੈ ਕੇ। ਗੁਰਨਾਮ ਸਿੰਘ ਚੜੂਨੀ ਜੋ ਕਿ ਉੱਘੇ ਨੇਤਾ ਨੇ, ਕਿਸਾਨ ਨੇਤਾ ਨੇ, ਉਹ ਇਸ ਵਕਤ Dainik Savera ਨਾਲ ਜੁੜੇ ਹੋਏ ਨੇ। ਚੜੂਨੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ੍ਰੀ ਅਕਾਲ
ਜੀ। ਅੱਜ ਜੋ ਤੁਸੀਂ ਮਹਾਪੰਚਾਇਤ ਕਰ ਰਹੇ ਹੋ, ਕੀ ਏਜੰਡਾ ਹੈ ਜੀ? ਕਿੱਥੋਂ ਕਿੱਥੋਂ ਜਿਹੜੇ ਨੇ ਕਿਸਾਨ ਤੇ ਹੋਰ ਲੋਕ ਆ ਰਹੇ ਨੇ?
ਨਹੀਂ, ਅੱਜ ਮਹਾਪੰਚਾਇਤ ਨਹੀਂ ਹੈ, ਅੱਜ ਸਾਰੇ ਜਿਹੜੇ ਹਰਿਆਣੇ ਦੇ ਸੰਗਠਨ ਨੇ ਉਹਨਾਂ ਦੇ ਪ੍ਰਤੀਨਿਧੀਆਂ ਦੀ ਮੀਟਿੰਗ ਹੈ।
ਜੀ ਜੀ, ਜੀ, ਮੀਟਿੰਗ ਹੈ ਅੱਜ ਜੀ।
ਹਾਂ, ਉਹਦੇ 'ਚ ਮਤਲਬ ਦੋ ਤਰ੍ਹਾਂ ਦੇ ਏਜੰਡੇ ਹੈ। ਇੱਕ ਤੇ ਇਹ ਕਿ ਵੀ ਜਿਹੜੇ ਮੌਜੂਦਾ ਗੱਲ ਚੱਲ ਰਹੀ ਹੈ, ਮੌਜੂਦਾ ਅੰਦੋਲਨ ਚੱਲ ਰਿਹਾ ਹੈ, ਇਹਦੇ 'ਚ ਹਰਿਆਣੇ ਦੇ ਸਾਰੇ ਸੰਗਠਨ ਰਲ ਕੇ ਕੀ ਭੂਮਿਕਾ ਨਿਭਾਉਣ
ਜੀ, ਜੀ,
ਜਾਂ ਜਿਹਦੇ 'ਚ ਮਤਲਬ ਸੱਪ ਵੀ ਮਰੇ ਤੇ ਡੰਡਾ ਵੀ ਨਾ ਕੱਪੇ।
ਜੀ।
ਦੂਜਾ ਮੈਟਰ ਇਹ ਹੈ ਕਿ ਵੀ ਜਿਹੜੇ ਹਰਿਆਣੇ ਦੀਆਂ ਪ੍ਰੋਬਲਮਾਂ ਨੇ ਉਹਨਾਂ ਨੂੰ ਆਪਾਂ ਲੈ ਕੇ ਕੱਲੇ ਕੱਲੇ ਦੀ ਬਜਾਏ ਸਾਰੇ ਆਪਾਂ ਰਲ ਕੇ ਕੀ ਕਰ ਸਕਦੇ ਹਾਂ, ਇਹਨਾਂ ਦੋਵਾਂ ਚੀਜ਼ਾਂ ਦੇ ਵਿਚਾਰ ਹੈ।
ਜੀ, ਜੀ। ਜਿਹੜਾ ਸ਼ੰਭੂ ਬੈਰੀਅਰ ਤੇ ਇਸ ਵਕਤ ਦੋ ਜਥੇਬੰਦੀਆਂ ਪੰਜਾਬ ਦੀਆਂ ਪ੍ਰਮੁੱਖ ਨੇ, ਡੱਲੇਵਾਲ ਸਾਹਿਬ ਵਾਲੀ ਤੇ ਪੰਧੇਰ ਸਾਹਿਬ ਵਾਲੀ, ਤੇ SKM ਗੈਰ ਸਿਆਸੀ ਇੱਕ ਨਵਾਂ ਖੜਾ ਕੀਤਾ ਹੈ, ਉਹਨਾਂ ਨਾਲ ਕਿੰਨਾ ਕੁ ਇਤਫਾਕ ਹੈ ਜੀ ਹਰਿਆਣੇ ਦੇ ਕਿਸਾਨਾਂ ਦਾ, ਹਰਿਆਣੇ ਦੀ ਕਿਸਾਨ ਜਥੇਬੰਦੀਆਂ ਦਾ ਜਾਂ BKU Chaduni ਦਾ?
ਹਰਿਆਣੇ ਦੇ ਕਿਸਾਨ ਜਥੇਬੰਦੀਆਂ ਦੇ ਨਾਲ ਉਹਨਾਂ ਨੇ ਗੱਲ ਨਹੀਂ ਕੀਤੀ, ਉਹਨਾਂ ਨੇ ਤਾਲਮੇਲ ਨਹੀਂ ਬਿਠਾਇਆ ਤੇ ਸਾਨੂੰ ਵੀ ਉਹਨਾਂ ਨੇ ਨਹੀਂ ਪੁੱਛਿਆ।
ਜੀ,
ਤੇ ਜਿੱਥੇ ਜਿਹੜੇ ਏਰੀਏ 'ਚ ਨੂੰ ਹੋ ਕੇ ਜਾਣਾ ਹੈ, ਉਹ ਉੱਥੇ ਜਿਹੜਾ ਗੱਲਬਾਤ ਪਹਿਲਾਂ ਜ਼ਰੂਰ ਕਰਨੀ ਚਾਹੀਦੀ। ਸਗੋਂ ਬਣਦਾ ਤੇ ਇਹ ਸੀ ਕਿ ਵੀ ਜਿੰਨੇ ਉਹ ਪਹਿਲੇ ਅੰਦੋਲਨ ਦੇ ਵਿੱਚ ਸ਼ਾਮਲ ਸੀ ਉਹਨਾਂ ਸਾਰਿਆਂ ਦੀ ਇੱਕ ਵਾਰੀ ਮੀਟਿੰਗ ਬੁਲਾਉਂਦੇ, ਜਿਹੜਾ ਨਾ ਜਾਂਦਾ ਉਹਦੀ ਮਰਜ਼ੀ ਪਰ ਪੁੱਛਣਾ ਸਾਰਿਆਂ ਨੂੰ ਚਾਹੀਦਾ ਸੀ ਤੇ ਫਿਰ ਇਹਦਾ ਜ਼ਿਆਦਾ ਵਜਨ ਬਣਨਾ ਸੀ।
ਜੀ ਜੀ, ਜੀ,
ਤੇ ਹੁਣ ਤੋਂ ਫਿਰ ਜਿਹੜੀ ਜਥੇਬੰਦੀਆਂ ਨੇ ਮੁੱਦਾ ਚੱਕਿਆ ਉਹ ਉਹਨਾਂ ਦੇ ਆਪਣੇ ਹਿਸਾਬ ਨਾਲ ਚੱਲ ਰਹੇ ਨੇ, ਉਹਦੇ 'ਚ ਅਸੀਂ ਕੋਈ ਇੰਟਰਫੇਰੈਂਸ ਨਹੀਂ ਕਰ ਸਕਦੇ।
ਜੀ,
ਆਪਾਂ ਦੇ ਬਾਹਰੋਂ ਹੈਲਪ ਕਰ ਸਕਦੇ ਹਾਂ, ਬਸ ਉਹ ਕਰ ਰਹੇ ਹਾਂ।
ਜੇਕਰ ਫਰਜ਼ ਕਰੋ ਕਿ ਸ਼ੰਭੂ ਬੈਰੀਅਰ ਕਿਸੇ ਤਰ੍ਹਾਂ ਉਹ ਖੋਲ੍ਹਣ 'ਚ ਕਾਮਯਾਬ ਹੋ ਜਾਂਦੇ ਨੇ ਜਾਂ ਕਿਸੇ ਤਰ੍ਹਾਂ ਅੱਗੇ ਵਧਣ ਦਿੰਦੇ ਨੇ, ਤਾਂ ਤੁਸੀਂ ਨਾਲ ਹੋਵੋਗੇ ਜੀ ਸਿੰਘੂ ਬੈਰੀਅਰ ਤੇ ਜਾਣ ਵਾਸਤੇ, ਦਿੱਲੀ ਜਾਣ ਵਾਸਤੇ?
ਨਹੀਂ, ਸਾਨੂੰ ਜਦੋਂ ਨਹੀਂ ਬੁਲਾਇਆ ਗਿਆ ਤੇ ਫਿਰ ਬਿਨਾਂ ਬੁਲਾਏ ਅਸੀਂ ਨਹੀਂ ਜਾ ਸਕਦੇ, ਬਿਨਾਂ ਬੁਲਾਏ ਜਾਣਾ।
ਜੀ,
ਬਟ ਦੇਖੋ, ਕੱਲ੍ਹ ਨੂੰ ਕੋਈ ਉਨੀ ਇੱਕੀ ਹੋ ਜੇ, ਕੋਈ ਗਲਤ ਉੱਥੇ ਸਟੈਪ ਹੋ ਜੇ, ਤੇ ਫਿਰ ਸਾਡੇ ਤੋਂ ਤਾਂ ਕਲੰਕ ਹੀ ਨਹੀਂ ਉਤਰਨਾ।
ਜੀ, ਜੀ, ਜੀ। ਇਸ ਵਕਤ ਜੋ ਮਹਿਸੂਸ ਕੀਤਾ ਜਾ ਰਿਹਾ ਜੀ ਕਿ ਸਭ ਤੋਂ ਵੱਧ ਜੋ ਸਫ਼ਰ ਕਰ ਰਿਹਾ ਉਹ ਹਰਿਆਣਾ ਸਟੇਟ ਕਰ ਰਹੀ ਹੈ।
ਹਾਂ,
ਇੰਟਰਨੈਟ ਬੰਦ ਹੈ ਦੋਵੇਂ ਪਾਸਿਓਂ, ਦਿੱਲੀ ਵਾਲੇ ਪਾਸਿਓਂ ਵੀ ਸਟੇਟ ਬੰਦ ਹੋ ਗਈ, ਪੰਜਾਬ ਵਾਲੇ ਪਾਸਿਓਂ ਵੀ, ਰਾਜਸਥਾਨ ਵਾਲੇ ਪਾਸਿਓਂ ਵੀ। ਸਾਨੂੰ ਤਾਂ ਖੈਰ ਇੰਟਰਨੈਟ ਤੁਹਾਡੇ ਨਾਲ ਨਾ ਜੁੜਿਆ ਹੋਣ ਕਰਕੇ ਪਤਾ ਨਹੀਂ ਲੱਗ ਰਿਹਾ। ਕੀ ਸਰ ਆਮ ਪ੍ਰੋਬਲਮਸ ਨੇ ਲੋਕਾਂ ਦੀਆਂ, ਕਿਸਾਨਾਂ ਦੀਆਂ ਵੀ ਤੇ ਆਮ ਲੋਕਾਂ ਦੀਆਂ ਵੀ, ਕਿਸ ਤਰ੍ਹਾਂ ਲੰਘ ਰਹੇ ਨੇ ਇਹ ਦਿਨ?
ਦੇਖੋ, ਪ੍ਰੋਬਲਮਾਂ ਤੇ ਜਿਹੜੀਆਂ ਹੈ ਉਹ ਜਿਵੇਂ ਨੈਟ ਦੀ ਹੈ, ਰਸਤਿਆਂ ਦੀ ਹੈ, ਦਿੱਕਤ ਸਾਰੀ ਤਰ੍ਹਾਂ ਦੀ ਆ ਰਹੀ ਹੈ।
ਜੀ।
ਪਰ ਸਾਰੀ ਤਰ੍ਹਾਂ ਦੀ ਦਿੱਕਤ ਦੇ ਨਾਲ ਨਿਪਟਣਾ ਹੀ ਪਏਗਾ, ਹੁਣ ਕਰ ਵੀ ਕੀ ਸਕਦੇ ਹਾਂ।
ਜੀ, ਪਰ ਇਹ ਇੱਕ ਵਾਰ-ਵਾਰ ਆ ਰਿਹਾ ਸੀ ਕਿ ਜੇਕਰ ਉਧਰਲੇ ਪਾਸਿਓਂ ਸ਼ਾਇਦ ਕਿਸਾਨ ਜਥੇਬੰਦੀਆਂ ਟਰੈਕਟਰ ਮਾਰਚ ਵੀ ਕੱਢਿਆ ਗਿਆ ਹੈ, ਉਹ ਕਿਸ ਮੁੱਦੇ ਤੇ ਕੱਢਿਆ ਜੀ?
ਹਾਂਜੀ ਹਾਂਜੀ।
ਬਲਕਿ ਹਰਿਆਣਾ ਦੇ ਕਿਸਾਨ ਜਥੇਬੰਦੀਆਂ ਕਿਸ ਮੁੱਦੇ ਨੂੰ ਪ੍ਰਮੁੱਖ ਦੇ ਰਹੀਆਂ ਨੇ? ਪੰਜਾਬ ਦੀਆਂ ਜਥੇਬੰਦੀਆਂ ਤਾਂ MSP ਨੂੰ ਮੂਹਰੇ ਲੈ ਕੇ ਚੱਲ ਰਹੀਆਂ ਨੇ, ਅੱਜ ਵੀ ਮੀਟਿੰਗ ਹੋਣੀ ਹੈ ਚੌਥੇ ਗੇੜ ਦੀ।
ਨਹੀਂ ਨਹੀਂ, ਵਹਾਂ ਲਾ ਲੈ
ਜੀ
ਲੈ ਕੇ ਬੈਠ ਗਿਆ।
ਜੀ ਜੀ ਚੜੂਨੀ ਸਾਹਿਬ।
ਹਾਂਜੀ ਹਾਂਜੀ।
ਜੀ, ਮੈਂ ਕਿਹਾ ਹਰਿਆਣੇ ਦੀ ਜਥੇਬੰਦੀਆਂ ਦੀ ਪ੍ਰਮੁੱਖ ਮੰਗ ਕੀ ਲੈ ਕੇ ਚੱਲ ਰਹੀਆਂ ਨੇ?
ਦੇਖੋ, ਪ੍ਰਮੁੱਖ ਮੰਗ ਤੇ ਉਹੀ ਜਿਹੜੀ ਮੰਗ ਆ ਉਹਨਾਂ ਦੀ ਹੈ ਨਾ, ਜਿਹੜਾ ਇਹ ਅੰਦੋਲਨ ਕੀਤਾ ਇਹ ਤੇ ਉਹਨਾਂ ਮੰਗਾਂ ਦੀ
ਜੀ।
ਇਹ ਤੇ ਮਤਲਬ ਦੋ ਸੀ, ਇੱਕ ਤੇ ਆਪਣੀ ਜਿਹੜੀ ਮੰਗ ਹੈ ਉਹਨਾਂ ਦੇ ਪੱਖ ਦੇ ਵਿੱਚ, ਇੱਕ ਜਿਹੜਾ ਹੈ ਕਿਸਾਨਾਂ ਤੇ ਅਤਿਆਚਾਰ ਕਰ ਰਹੇ ਨੇ, ਆਂਸੂ ਗੈਸ ਦੇ ਗੋਲੇ ਕਈ ਹਜ਼ਾਰ ਗੋਲਾ ਛੱਡਤਾ, ਤੇ ਜਿਵੇਂ ਗੋਲੀਆਂ ਮਾਰੀਆਂ ਕਈਆਂ ਨੂੰ, ਪਲਾਸਟਿਕ ਵਾਲੀ ਗੋਲੀਆਂ, ਉਹਨਾਂ ਦੇ ਬਹੁਤ ਜ਼ਖਮੀ ਹੋ ਗਏ, ਕਈ ਪੱਤਰਕਾਰ ਵੀ ਜ਼ਖਮੀ ਹੋ ਗਏ।
ਜੀ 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 ਜੀ।
ਤੇ ਉੱਥੇ ਜਾ ਕੇ ਕੋਈ ਰਿਪੋਰਟ ਕਰਨ ਤੋਂ ਵੀ ਡਰਦਾ ਵੀ ਅੱਗੇ ਗਿਆ ਤੇ ਗੋਲੀ ਲੱਗੇਗੀ,
ਜੀ।
ਤੇ ਉਹ ਉਸ ਦੇ ਵਿਰੋਧ ਦੇ ਵਿੱਚ ਇਹ ਦੋ ਪ੍ਰੋਗਰਾਮ ਜਿਹੜਾ ਟਰੈਕਟਰ ਮਾਰਚ ਕੱਢਿਆ ਤੇ 3 ਘੰਟੇ ਟੋਲ ਬੰਦ ਰੱਖਿਆ ਸੀ ਪਰਸੋਂ, ਇਹ ਦੋ ਪ੍ਰੋਗਰਾਮ ਤੇ ਉਹਦੇ ਹੱਕ ਇਹ ਮੁੱਦਿਆਂ ਤੇ ਸੀ।
ਜੀ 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 ਅੱਜ ਜਿਹੜਾ ਤੁਸੀਂ ਆਖਰੀ ਸਵਾਲ ਲੈ ਰਹੇ ਹੋ ਜੀ, ਤੁਹਾਡਾ ਵੀ ਸਮਾਂ ਕੀਮਤੀ ਹੈ, ਅੱਜ ਜਿਹੜੀ ਤੁਸੀਂ ਪ੍ਰਤੀਨਿਧਾਂ ਦੀ ਮੀਟਿੰਗ ਸੱਦੀ ਹੈ ਇੱਥੇ ਬ੍ਰਹਮ ਸਰੋਵਰ ਆਪਣਾ ਕੁਰੂਕਸ਼ੇਤਰ, ਇਹਦੇ 'ਚ ਪ੍ਰਮੁੱਖ ਤੌਰ ਦੇ ਉੱਤੇ ਕੀ ਸਰ ਵਿਚਾਰ ਚਰਚਾ ਕਰਨ ਜਾ ਰਹੇ ਹੋ?
ਤੇ
ਮੈਂ ਮਤਲਬ ਕਿ ਪਹਿਲਾਂ ਵੀ ਇਹ ਸਵਾਲ ਪੁੱਛਿਆ, ਮੈਂ ਪੁੱਛ ਰਿਹਾ ਇਸ ਕਰਕੇ ਆ ਦੁਬਾਰਾ ਕਿ ਇਹ ਆਪਾਂ ਪੰਜਾਬ 'ਚ ਜਿਹੜੀ ਅੱਜ ਸ਼ਾਮ ਨੂੰ ਮੀਟਿੰਗ ਹੋਣ ਜਾ ਰਹੀ ਹੈ ਚੰਡੀਗੜ੍ਹ 'ਚ, ਉਹਦੇ ਨਾਲ ਕੋਈ ਸੰਬੰਧ ਹੈ ਜਾਂ ਅਸੀਂ ਕੋਈ ਹੋਰ ਏਜੰਡਾ ਪ੍ਰਮੁੱਖ ਰੱਖ ਰਹੇ ਹਾਂ?
ਨਹੀਂ ਨਹੀਂ, ਉਹਦੇ ਨਾਲ ਤੇ ਸੰਬੰਧ ਜਿਹੜਾ ਕੋਈ ਸਾਡੇ ਚੋਂ ਕੋਈ ਮੀਟਿੰਗ 'ਚ ਨਹੀਂ ਜਾ ਰਿਹਾ।
ਜੀ।
ਬਾਕੀ ਅਸੀਂ ਨਜ਼ਰ ਰੱਖ ਰਹੇ ਹਾਂ ਵੀ ਉਹ ਕੀ ਫੈਸਲਾ ਲੈਣਗੇ, ਤੇ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਚੱਲ ਰਿਹਾ ਹੈ ਉਹਦੇ 'ਚ ਆਪਾਂ ਕੀ ਕਰ ਸਕਦੇ ਹਾਂ, ਕੀ ਆਪਾਂ ਹੈਲਪ ਕਰ ਸਕਦੇ ਹਾਂ, ਕਿਉਂਕਿ ਵੱਖਰੇ ਵੱਖਰੇ ਸੰਗਠਨ ਆਪੋ ਆਪਣੇ ਤੌਰ ਤੇ ਕਰਨਾ ਚਾਹੁੰਦੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਹੈ, ਤੇ ਉਹਨਾਂ ਨੂੰ ਇਕੱਠੇ ਕਰਕੇ ਆਪਾਂ ਸਲਾਹ ਕਰ ਲਈਏ।
ਜੀ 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 ਜੀ।
ਤੇ ਦੂਜਾ ਜਿਹੜਾ ਹੈ ਉਹ ਇਹ ਸੀ ਕਿ ਵੀ ਅੱਗੇ ਆਪਾਂ ਜਿਹੜਾ ਹੈ ਹਰਿਆਣੇ ਦੀਆਂ ਵੀ ਬਹੁਤ ਸਾਰੀਆਂ ਮੰਗਾਂ ਹੁੰਦੀਆਂ ਨੇ, ਵੀ ਅੱਗੇ ਆਪਾਂ ਕਿਹੜੀ ਪਲਾਨ ਨਾਲ ਚੱਲਣਾ।
ਜੀ ਜੀ। ਬਹੁਤ ਸ਼ੁਕਰੀਆ ਜੀ। ਦੈਨਿਕ।